માડી મારે નાણા રે નવજોઈ મમય માણા ને યમાન સે એ માડી નાણા રે નવજોઈ માણા ને યમાન સે આવી રાખજે મારી મોરા ગઢવાળી જોને લાજ રે હાંભળવો એ માડી હાંભળવો પડશે મમય મરાહાદ ને એ માડી હાંભળવો ਪੜਸ਼ੇ ਮੋਮਾਇ ਮਰਹਾਦ ਨੇ ਮਾੜੀਆਂ ਨਾ ਨਾ ਰੇ ਨਜੋਈ ਮਾਣਾ ਨੇ ਇਮਾਨ ਸੇ ਅਨਿਆ ਵੀ ਰੱਖ ਜੇ ਜੋਨੇ ਲੋਬੜੀ ਆਲੀ ਲਾਜ਼ ਰੇ ਮੋਮਾਇ ਮਾੜੀ ਆਵੀ ਰੱਖ ਜੇ ਮਾਰਾ ਧੁਬਲਾ ਨਾ ਜੋਨੇ ਲਾਜ਼ੂ ਰੇ ਐ ਮੋਮਾਇ ਮਾੜੀ ਮਾੜੀ ਹਾਂਬਲੋ ਪੜਸ਼ੇ ਮੋਮਾਇ ਮਾਰਾ